Punjab 'ਚ ਵਾਪਰਿਆ ਵੱਡਾ ਹਾਦਸਾ, ਦੋ ਬੱਸਾਂ ਦੀ ਹੋਈ ਜ਼ਬਰਦਸਤ ਟੱਕਰ। ਗੱਡੀ ਨੂੰ ਬਚਾਉਂਦੇ ਸਮੇਂ ਦੋਵਾਂ ਬੱਸਾਂ ਦੀ ਹੋਈ ਜ਼ਬਰਦਸਤ ਟੱਕਰ। ਜੀ ਹਾਂ, ਇਹ ਤਸਵੀਰਾਂ ਬੇਹੱਦ ਖੌਫਨਾਕ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਮਨ ਨੂੰ ਬੇਚੈਨ ਕਰ ਸਕਦੀਆਂ ਨੇ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸਾਂ ਚਕਨਾ ਚੂਰ ਹੋ ਗਈਆਂ। ਦੇਖੋ ਕਿਵੇਂ ਬੱਸਾਂ ਦੀ ਹਾਲਤ ਖਰਾਬ ਹੋਈ ਪਈ ਹੈ। ਤੁਹਾਨੂੰ ਦੱਸ ਦਈਏ ਕਿ ਖਬਰ ਧਾਰੀਵਾਲ ਦੀ ਹੈ। ਜੀ ਹਾਂ, ਧਾਰੀਵਾਲ ਤੋਂ ਆ ਰਹੀ ਜੀਟੀ ਰੋਡ ਦੇ ਉੱਪਰ ਸ਼ਾਹ ਪੈਟਰੋਲ ਪੰਪ ਦੇ ਕੋਲ ਦੋ ਬੱਸਾਂ ਦੀ ਇਹ ਜ਼ਬਰਦਸਤ ਟੱਕਰ ਹੋਈ ਹੈ। ਮੌਕੇ ਤੇ ਪਹੁੰਚੇ SHO Dhariwal inspector madam Baljit Kaur ਨੇ ਕਿਹਾ ਹੈ ਕਿ ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ SHO inspector madam Baljit Kaur ਨੇ ਫਸਟ ਏਡ ਦੇ ਕੇ ਭੇਜ ਦਿੱਤਾ ਹੈ। ਉਹਨਾਂ ਦੱਸਿਆ ਕਿ ਬੱਸ ਪਠਾਨਕੋਟ ਵੱਲੋਂ ਆ ਰਹੀ ਸੀ ਅਤੇ ਦੂਸਰੀ ਬੱਸ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਸੀ। ਇੱਕ ਗੱਡੀ ਨੂੰ ਬਚਾਉਂਦੇ ਹੋਏ ਦੋਵੇਂ ਬੱਸਾਂ ਹਾਦਸਾਗ੍ਰਸਤ ਹੋ ਗਈਆਂ। ਇੱਕ ਬੱਸ ਸੀ ਜੋ ਸਪੈਦੇ ਦੇ ਨਾਲ ਜਾ ਵੱਜੀ, ਪਰ ਕਿਸੇ ਵੀ ਸਵਾਰੀ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇੱਕ ਦੋ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਫਸਟ ਏਡ ਦੇ ਕੇ ਭੇਜ ਦਿੱਤਾ ਗਿਆ।
ਬ੍ਰੇਕ ਨਾ ਮਾਰਦਾ ਭਾਜੀ ਤੇ ਕੰਮ ਗਲਤ ਹੋ ਜਾਣਾ।
ਚਲੋ ਬਚਾਅ ਹੋ ਗਿਆ।
ਉਹਦੇ ਘਰ ਮੋਟਰਸਾਈਕਲ ਵਾਲੇ
ਜਾ ਕੇ ਬਾਕੀ ਮੇਰੇ ਵੱਸ ਦੀ ਗੱਲ ਨਹੀਂ।
ਰੱਬ ਨੇ ਬਚਾਇਆ ਜੀ, ਇਹਦੇ ਜ਼ੋਰ ਤੇ ਕੰਟਰੋਲ ਕਰ ਲਿਆ ਤੁਸੀਂ।
ਚਲੋ ਪਰਮਾਤਮਾ ਕਰਕੇ ਹੀ, ਆਪਣੇ ਵੱਸ ਦੀ ਗੱਲ ਨਹੀਂ। ਮੇਰੇ ਵੀ ਘਰ ਨਿਆਣੇ ਡੀਕਣ ਡੇ ਰੋਟੀਆਂ ਪਕਾਊ ਆ ਕੇ, ਉਹਨੇ ਤੇ ਕੋਈ ਬਚਾਅ ਨਹੀਂ ਕੀਤਾ।
ਤਸਵੀਰਾਂ ਦੇਖ ਕੇ ਹੀ ਪਤਾ ਲੱਗਦਾ ਹੈ ਕਿ ਹਾਦਸਾ ਕਿੰਨਾ ਜ਼ਬਰਦਸਤ ਸੀ, ਇਹ ਬੱਸਾਂ ਦੀ ਟੱਕਰ ਕਿੰਨੀ ਭਿਆਨਕ ਸੀ। ਇਹ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ। Punjab 'ਚ ਵਾਪਰਿਆ ਵੱਡਾ ਹਾਦਸਾ, ਦੋ ਬੱਸਾਂ ਦੀ ਹੋਈ ਜ਼ਬਰਦਸਤ ਟੱਕਰ। ਗੱਡੀ ਨੂੰ ਬਚਾਉਂਦੇ ਸਮੇਂ ਦੋਵਾਂ ਬੱਸਾਂ ਦੀ ਹੋਈ ਜ਼ਬਰਦਸਤ ਟੱਕਰ। ਜੀ ਹਾਂ, ਇਹ ਤਸਵੀਰਾਂ ਬੇਹੱਦ ਖੌਫਨਾਕ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਮਨ ਨੂੰ ਬੇਚੈਨ ਕਰ ਸਕਦੀਆਂ ਨੇ। ਟੱਕਰ ਇੰਨੀ ਜ਼ਬਰਦਸਤ ਸੀ ਕਿ ਬੱਸਾਂ ਚਕਨਾ ਚੂਰ ਹੋ ਗਈਆਂ। ਦੇਖੋ ਕਿਵੇਂ ਬੱਸਾਂ ਦੀ ਹਾਲਤ ਖਰਾਬ ਹੋਈ ਪਈ ਹੈ।
ਤੁਹਾਨੂੰ ਦੱਸ ਦਈਏ ਕਿ ਖਬਰ ਧਾਰੀਵਾਲ ਦੀ ਹੈ। ਜੀ ਹਾਂ, ਧਾਰੀਵਾਲ ਤੋਂ ਆ ਰਹੀ ਜੀਟੀ ਰੋਡ ਦੇ ਉੱਪਰ ਸ਼ਾਹ ਪੈਟਰੋਲ ਪੰਪ ਦੇ ਕੋਲ ਦੋ ਬੱਸਾਂ ਦੀ ਇਹ ਜ਼ਬਰਦਸਤ ਟੱਕਰ ਹੋਈ ਹੈ। ਮੌਕੇ ਤੇ ਪਹੁੰਚੇ SHO Dhariwal inspector madam Baljit Kaur ਨੇ ਕਿਹਾ ਹੈ ਕਿ ਜਿਨ੍ਹਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ SHO inspector madam Baljit Kaur ਨੇ ਫਸਟ ਏਡ ਦੇ ਕੇ ਭੇਜ ਦਿੱਤਾ ਹੈ। ਉਹਨਾਂ ਦੱਸਿਆ ਕਿ ਬੱਸ ਪਠਾਨਕੋਟ ਵੱਲੋਂ ਆ ਰਹੀ ਸੀ ਅਤੇ ਦੂਸਰੀ ਬੱਸ ਅੰਮ੍ਰਿਤਸਰ ਸਾਈਡ ਤੋਂ ਆ ਰਹੀ ਸੀ। ਇੱਕ ਗੱਡੀ ਨੂੰ ਬਚਾਉਂਦੇ ਹੋਏ ਦੋਵੇਂ ਬੱਸਾਂ ਹਾਦਸਾਗ੍ਰਸਤ ਹੋ ਗਈਆਂ। ਇੱਕ ਬੱਸ ਸੀ ਜੋ ਸਪੈਦੇ ਦੇ ਨਾਲ ਜਾ ਵੱਜੀ, ਪਰ ਕਿਸੇ ਵੀ ਸਵਾਰੀ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇੱਕ ਦੋ ਸਵਾਰੀਆਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਉਹਨਾਂ ਨੂੰ ਫਸਟ ਏਡ ਦੇ ਕੇ ਭੇਜ ਦਿੱਤਾ ਗਿਆ।
ਬ੍ਰੇਕ ਨਾ ਮਾਰਦਾ ਭਾਜੀ ਤੇ ਕੰਮ ਗਲਤ ਹੋ ਜਾਣਾ।
ਚਲੋ ਬਚਾਅ ਹੋ ਗਿਆ।
ਬੜੀ ਵੱਡੀ ਘਰ ਮੋਟਰਸਾਈਕਲ ਵਾਲੇ।
ਜਾ ਕੇ ਬਾਕੀ ਮੇਰੇ ਵੱਸ ਦੀ ਗੱਲ ਨਹੀਂ।
ਰੱਬ ਨੇ ਬਚਾਇਆ ਜੀ, ਇਹਦੇ ਜ਼ੋਰ ਤੇ ਕੰਟਰੋਲ ਕਰ ਲਿਆ ਤੁਸੀਂ।
ਚਲੋ ਪਰਮਾਤਮਾ ਕਰਕੇ ਹੀ, ਆਪਣੇ ਵੱਸ ਦੀ ਗੱਲ ਨਹੀਂ। ਮੇਰੇ ਵੀ ਘਰ ਨਿਆਣੇ ਡੀਕਣ ਡੇ ਰੋਟੀਆਂ ਪਕਾਉ ਆ ਕੇ, ਉਹਨੇ ਤੇ ਕੋਈ ਬਚਾ ਨਹੀਂ ਕੀਤਾ।
ਤਸਵੀਰਾਂ ਦੇਖ ਕੇ ਹੀ ਪਤਾ ਲੱਗਦਾ ਹੈ ਕਿ ਹਾਦਸਾ ਕਿੰਨਾ ਜ਼ਬਰਦਸਤ ਸੀ, ਇਹ ਬੱਸਾਂ ਦੀ ਟੱਕਰ ਕਿੰਨੀ ਭਿਆਨਕ ਸੀ। ਇਹ ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ।